ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਅੱਜ ਫਿਰ ਆਪਾਂ ਬਾਈ ਸਵਰਨ ਸਿੰਘ ਕੋਲ ਪਹੁੰਚ ਚੁੱਕੇ ਆ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਬਟਾਲਾ। ਅੱਜ ਵੀ ਬਾਈ ਹੁਣ ਕੋਈ ਹੈਗੇ ਅੱਠ ਨੌ ਪਸ਼ੂ ਹੈਗੇ ਆ। ਚਲੋ ਮਗਰਲਾ ਮਾਲ ਜਿਹੜਾ ਪਿਛਲਾ ਜਿਹੜਾ ਸਾਰਾ ਵੇਚ ਚੁੱਕਿਆ ਤੇ ਨਵਾਂ ਮਾਲ ਆ ਜੀ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸਭ ਵਧੀਆ?
ਬਸ ਠੀਕ ਹੈ ਬਾਈ ਜੀ, ਮੇਰਾ ਮੇਰਾ ਜੀ।
ਸਿਹਤਾਂ ਵਧੀਆ? ਚਲੋ ਵਧੀਆ, ਮੇਰਾ ਹੀ ਚਾਹੀਦੀਆਂ ਵਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ ਹਾਂਜੀ ਬਿਲਕੁਲ ਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਚਲੋ ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਰੱਖੇ।
ਬਸ ਜੀ ਬਸ ਬਸ।
ਇਹ ਸੰਦੀਪ ਤੰਦਰੁਸਤੀ ਬਹੁਤ ਜ਼ਰੂਰੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਤੇ ਬਾਕੀ ਸੰਦੀਪ ਜੀ ਆਪਣਾ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ। ਹਰ ਵਾਰੀ ਹੁੰਦਾ, ਹਰ ਵੀਡੀਓ 'ਚ ਹੀ ਹੁੰਦਾ ਵਾ, ਕਿਉਂਕਿ ਇਹ ਬਜ਼ੁਰਗ ਜਿਹੜੇ ਅਨਮੋਲ ਖਜ਼ਾਨੇ ਆ ਤੇ ਜਿਹਨੂੰ ਮੌਕਾ ਮਿਲਿਆ ਵਾ ਉਹ ਸਾਂਭੋ ਜਿੰਨਾ ਸਾਂਭਿਆ ਜਾਂਦਾ, ਠੀਕ ਵਾ ਨਾ?
ਬਿਲਕੁਲ ਜੀ। ਬਿਲਕੁਲ ਜੀ।
ਕਿਉਂਕਿ ਇਹਨਾਂ ਦੀ ਸਾਂਭ ਜਿਹੜੀ ਆ ਬਹੁਤ ਜ਼ਰੂਰੀ ਆ। ਇੱਕ ਤਾਂ ਸਾਡਾ ਵਿਰਸਾ ਪੰਜਾਬੀ ਇਹਦੇ ਵਿੱਚ ਹੈਗਾ ਵਾ ਕਿ ਸਾਡੇ ਵਿਰਸੇ 'ਚ ਮਾਂ ਪਿਓ ਦੀ ਸੇਵਾ ਵੱਧ ਹੁੰਦੀ ਆ, ਹਨਾ?
ਬਾਤ ਹੁੰਦੀ ਹੈ ਬਾਜੀ।
ਅਜੇ ਚਲੋ ਬਾਹਰਲੀਆਂ ਕੰਟਰੀਆਂ 'ਚ ਇੱਦਾਂ ਨਹੀਂ ਹੁੰਦਾ, ਲੇਕਿਨ ਸਾਡੇ ਖਾਸ ਕਰਕੇ ਪੰਜਾਬ ਵਿੱਚ ਪੰਜਾਬੀਆਂ 'ਚ ਬਹੁਤ ਜ਼ਿਆਦਾ ਮਾਂ ਪਿਓ ਨੂੰ ਸਤਿਕਾਰ ਦਿੰਦੇ ਨੇ, ਠੀਕ ਆ ਨਾ?
ਹਾਂ ਬਿਲਕੁਲ ਜੀ। ਹੂੰ ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਹੁਤ ਅਟੈਚਮੈਂਟ ਰਹਿੰਦੀ ਉਹਨਾਂ ਦੇ ਨਾਲ। ਤੇ ਹਰ ਵਾਰ ਇਹੋ ਹੀ ਬੇਨਤੀ ਕਰੀਦੀ ਆ ਵੀ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਉਹਨਾਂ ਨੂੰ ਟਾਈਮ ਦਿਆ ਕਰੋ, ਸਤਿਕਾਰ ਕਰਿਆ ਕਰੋ, ਕਿਉਂਕਿ ਮਾਂ ਪਿਓ ਤੁਹਾਡੇ ਨੇ ਤੇ ਸੋਭਾ ਜੱਗ ਦੀ ਆ, ਜਿੰਨੀ ਲੁੱਟੀ ਜਾਂਦੀ ਲੁੱਟ ਲਓ।
ਲੁੱਟ ਲਓ, ਸਹੀ ਗੱਲ ਹੈ ਜੀ।
ਮਾਂ ਪਿਓ ਤੁਹਾਡੇ ਨੇ, ਠੀਕ ਆ, ਮਜਬੂਰੀਆਂ ਕਾਰਨ ਦੇਸਾਂ ਵਿਦੇਸਾਂ ਜਾਣਾ ਪੈਂਦਾ ਵਾ ਤੇ ਵਿੱਚੋਂ ਸਮਾਂ ਕੱਢ ਕੇ ਫੋਨ ਕਰ ਲਏ ਬੰਦਾ, ਹਨਾ?
ਹਾਂਜੀ। ਬਿਲਕੁਲ ਜੀ।
ਉਹਨਾਂ 'ਚ ਬਜ਼ੁਰਗ ਜਿਹੜੇ ਉਹ ਖਿਲੇ ਰਹਿੰਦੇ ਆ। ਜਦੋਂ ਬਜ਼ੁਰਗ ਖਿਲ ਜਾਂਦੇ ਆ, ਸਮਝ ਲਾ ਸਭ ਕੁਛ ਹੀ ਪਰਮਾਤਮਾ ਦੀ ਕਿਰਪਾ ਰਹਿੰਦੀ ਆ।
ਸਭ ਕੁਛ।
ਹਰ ਘਰ 'ਚ ਵੀ ਸਾਰਾ ਤੰਦਰੁਸਤੀਆਂ, ਖੁਸ਼ੀਆਂ, ਹਾਸੇ ਰਹਿੰਦੇ ਆ।
ਬਸ ਜੀ ਬਸ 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 ਬਸ।
ਇਹ ਹਾਸੇ ਰੱਖਿਆ ਕਰੋ, ਬਾਕੀ ਸਾਡਾ ਤੇ ਇਹ ਚੱਲਦਾ ਰਹਿਣਾ ਵਾ। ਸਾਨੂੰ ਕਈ ਵਾਰਾਂ ਇਹ ਬੇਨਤੀ ਕਰਨਾ ਵੀ ਇੱਕ ਦੋ ਪਰਸੈਂਟ ਬੰਦੇ ਨਾਰਾਜ਼ ਜਿਨ੍ਹਾਂ ਦੀ ਮਾਂ ਪਿਓ ਨਾਲ ਬਣਦੀ ਨਹੀਂ, ਉਹਨਾਂ ਕੋਈ ਨਾ ਕੋਈ ਤਰੀਕੇ ਨਾਲ ਸਾਡੇ ਤੇ ਕਮੈਂਟ ਹੋਰ ਕਰ ਦੇਣਾ ਹੁੰਦਾ ਵਾ, ਤੇ ਸਾਨੂੰ ਉਹਦਾ ਕੋਈ ਗੱਲ ਨਹੀਂ, ਕਿਉਂਕਿ ਸਾਨੂੰ ਇਹ ਆ ਵੀ ਹਰ ਬਜ਼ੁਰਗ ਦੀ ਸੇਵਾ ਹੋਵੇ, ਸਤਿਕਾਰ ਹੋਵੇ, ਠੀਕ ਵਾ ਨਾ?
ਹਾਂਜੀ ਹਾਂਜੀ। ਹੂੰ ਹੂੰ ਬਿਲਕੁਲ। ਕੋਈ ਗੱਲ ਨਹੀਂ, ਬਿਲਕੁਲ। ਸੇਵਾ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਹੁਣ ਜਿਹਦੇ ਬੰਦੇ ਦੀ ਬਜ਼ੁਰਗ ਨਾਲ ਬਣਦੀ ਨਹੀਂ ਗੀ, ਜਾਂ ਆਪਣੇ 'ਚ ਕਮੀ ਜਾਂ ਕਿਸੇ ਹੋਰ 'ਚ ਕਮੀ, ਕੋਈ ਨਾ ਕੋਈ ਤਾਂ ਹੁੰਦਾ ਹੀ ਆ, ਤੇ ਬਹਿ ਕੇ ਮਤਭੇਦ ਕੱਢ ਲੈਣੇ ਚਾਹੀਦੇ ਆ।
ਹਾਂਜੀ। ਹਾਂ ਬਿਲਕੁਲ। ਸਹੀ ਗੱਲ ਹੈ।
ਪਤਾ ਕਿਉਂ ਬਜ਼ੁਰਗ ਕਿਉਂ ਗੁੱਸਾ ਕਰਦੇ ਆ ਸਾਡੇ ਨਾਲ? ਉਹਨਾਂ ਨੇ ਸਾਨੂੰ ਬਚਪਨ ਤੋਂ ਸਾਂਭਿਆ ਬੜਾ ਹੁੰਦਾ, ਠੀਕ ਆ ਨਾ?
ਸਾਹਮਣੇ
ਤੇ ਉਹਨਾਂ ਚੀਜ਼ਾਂ ਨਾਲ ਨਾਰਾਜ਼ਗੀ ਆ ਵੀ ਜਿੰਨਾ ਮੈਂ ਸਤਿਕਾਰ ਦਿੰਦਾ ਇਹ ਕਿਉਂ ਨਹੀਂ ਮੈਨੂੰ ਦਿੰਦੇ ਹੁਣ ਮਗਰਲੇ ਸਮੇਂ 'ਚ, ਹਨਾ?
ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਤੇ ਉਹ ਬਹਿ ਕੇ ਕੱਢ ਲੈਣੇ ਚਾਹੀਦੇ, ਕੋਈ ਵੱਡੀ ਗੱਲ ਨਹੀਂ ਕਿ ਬਜ਼ੁਰਗ ਆਪਣੇ ਹੁੰਦੇ ਆ, ਕੋਈ ਉੱਨੀ ਇੱਕੀ ਹੋ ਗਿਆ ਘੁੱਟ ਕੇ ਜੱਫੀ ਪਾਓ, ਤੇ ਬਜ਼ੁਰਗਾਂ ਨੇ ਕਿਹੜਾ ਕੋਈ ਮਤਲਬ ਇਹ ਕੋਈ ਸਰੀਕੇ ਦੀ ਰਿਸ਼ਤੇਦਾਰੀ ਆ ਵੀ ਉਹਨਾਂ ਤਾਂ ਆਖਣਾ ਵੀ ਮੈਂ ਇੱਦਾਂ ਤੇ ਇੱਦਾਂ ਕਰਨਾ ਵਾ।
ਸਹੀ ਗੱਲ ਹੈ ਜੀ। ਨਾ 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 ਨਾ।
ਉਹ ਤੇ ਤੁਹਾਡੇ ਨੇ, ਉਹ ਤੇ ਚਾਹੁੰਦੇ ਨੇ ਤੁਸੀਂ ਸਾਡੇ, ਅਸੀਂ ਤੁਹਾਡੇ ਆ, ਇਕੱਠੇ ਹੋ ਜਾਣਾ ਉਸੇ ਵੇਲੇ, ਠੀਕ ਵਾ ਨਾ?
ਬਿਲਕੁਲ ਭਾਜੀ, ਨਹੀਂ। ਬਸ ਜੀ ਬਸ ਬਸ ਜੀ ਬਸ।
ਤੇ ਇਸ ਕਰਕੇ ਮੈਂ ਕਰਦਾ ਰਹੂੰ ਬੇਨਤੀਆਂ, ਤੇ ਮੇਰਾ ਵੀਰ ਤਕੜੇ ਹੋ ਕੇ ਤੁਹਾਡੇ ਬਜ਼ੁਰਗਾਂ ਸਾਂਭੋ ਤਕੜੇ ਹੋ ਕੇ ਬਸ। ਬਾਕੀ ਸੰਦੀਪ ਜੀ ਮੈਂ ਮਾਲ ਕਾਫੀ ਆਪਣੇ ਕੋਲ ਹੋਰ ਵੀ ਆ, ਸਵੇਰੇ ਬਠਿੰਡੇ ਦੇ ਬੰਦੇ ਆਏ ਸੀ, ਮਾਲ ਲੈ ਗਏ ਆ।
ਠੀਕ ਹੈ ਜੀ। ਲੈ ਗਏ।
ਬੜੀ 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 ਝੋਟੀ ਸੀ। ਚਲੋ ਜਿੱਦਾਂ ਜਿੱਦਾਂ ਜਿਹਦੇ ਕਰਮ ਆ ਉਹ ਤੁਰੀਆਂ ਜਾਂਦੀਆਂ ਵਾ, ਹਨਾ, ਤੇ ਇਦਾਂ ਹੀ ਆਉਂਦੀਆਂ ਜਾਂਦੀਆਂ ਰਹਿਣੀਆਂ ਹੈਗੀਆਂ।
ਬਸ ਜੀ ਬਸ ਤੁਰੇ ਜਾਂਦੀ ਬਾਈ ਜੀ, ਬਸ ਬਸ।
ਇਹ ਦੂਜਾ ਸੂਆ ਝੋਟੀ ਆ, ਆ ਬੱਚਾ ਵਾ ਇਹਦਾ ਛੋਟਾ ਜਿਹਾ, ਇਹ ਬੋਲੇ ਬਾਲੇ ਚੋਂ ਖਾਲੀ ਕਰਤੀ ਹੁਣ, ਬਿਲਕੁਲ ਖਾਲੀ ਆ।
ਠੀਕ ਹੈ ਜੀ, ਖੋਲੋ।
ਅੱਠ ਕਿਲੋ ਤੋਂ ਸਟਾਰਟ ਕੀਤੀ, ਦਸ ਗਿਆਰਾਂ ਕਿਲੋ ਵਾਲੀ ਕੱਟੀ ਹੈ,
ਚਲੋ ਲਓ ਜੀ, ਅੱਠ ਕੋਲ ਸਟਾਰਟਿੰਗ ਆ।
ਅੱਠ ਕਿਲੋ ਦੀ ਸਟਾਰਟਿੰਗ ਕਰਤੀ ਆ।
ਚਲੋ ਵੇਖ ਲਓ, ਸਿੰਘ ਵੀ ਸੋਹਣਾ, ਝੋਟ ਵੀ ਸੋਹਣਾ।
ਸੁੰਗ ਵੀ ਸੋਹਣਾ, ਸਾਰੀ ਜੱਤ ਵਾਲੀ ਝੋਟੀ, ਸਾਰੀ ਚੰਗੀ, ਅੱਜ ਦੇ ਸਮੇਂ ਨਾਲ ਬਹੁਤ ਚੰਗੀ, ਗੱਲ ਸਮੇਂ ਦੀ ਆ।
ਤੋਰੋ, ਬਸ ਚੰਗੀ ਹੈ ਜੀ ਬਿਲਕੁਲ।
ਚੰਗੀ ਵਿੱਥ ਬੁੱਥ ਤੇ ਕੱਟੀ ਮਗਰ ਟੌਪ ਦੀ, ਤੇ ਲੇਵਾ ਵੀ ਜਿਹੜਾ ਵਾ
ਬੱਚਾ ਦੇ
ਆਹ ਵੇਖੋ ਲੈ,
ਪਿੱਛੇ ਨੂੰ ਆ ਸਾਰਾ ਹੀ, ਸਾਰਾ ਮਗਰ ਲੇਵਾ।
ਬਸ ਠੀਕ ਹੈ। ਆ ਗਏ ਵੱਡੀ ਝੋਟੀ ਨਾਲ।
ਵੱਡੀ ਆ, ਛੋਟਾ ਨਹੀਂ ਕਰ ਦਿੰਦੇ।
ਆ ਜਾਓ ਬਾਈ ਜੀ, ਆ ਜਾਓ, ਲਿਆਓ ਕਰੋ। ਚੁਆ ਚੁਆ ਵਧੀਆ ਨਿਕਲਿਆ ਹੈ ਜੀ।
ਟੌਪ ਦਾ ਜਵਾਬ, ਮਗਰ ਕੱਟੀ, ਲੱਤ ਨਹੀਂ ਚੱਕਦੀ, ਸਾਰੀ ਗਰੰਟੀ।
ਠੀਕ ਹੈ ਬਾਈ ਜੀ, ਠੀਕ ਹੈ।
ਅੱਠ ਕਿਲੋ ਦੁੱਧ ਤੇ ਚੰਗੀ ਸੇਵਾ ਸੁਵਾ ਕਰ ਤੇ ਦਸ ਕਿਲੋ ਬਾਰਾਂ ਪੰਦਰਾਂ ਨਹੀਂ ਕਰਦੀਆਂ ਉਹ, ਚਲੋ ਕੋਈ ਗੱਲ ਨਹੀਂ, ਇੰਨੀ ਕਰੀ ਜਾਵੇ ਨਾ।
ਚਲੋ ਬਸ ਬਸ ਬਸ,
ਆ ਵੇਖੋ ਲੇਵਾ ਲਾਵਾ ਬੜਾ ਵਾ, ਥਾਣ ਬੜੇ ਕੰਮ ਦਾ ਲੱਗਾ ਵਾ।
ਠੀਕ।
ਇਹ ਸੰਦੀਪ ਜੀ ਅੱਸੀ ਹਜ਼ਾਰ ਦੇਵਾਂਗੇ, ਪੰਜ ਸੌ ਛੋੜ ਕਰਾਂਗੇ।
ਹਾਂਜੀ, ਪੰਜ ਸੌ ਸ਼ੋਰਟ। ਚਲੋ ਆ ਜਾਓ, ਇਹ
ਠੀਕ ਆ। ਇਹ ਸੰਦੀਪ ਜੀ ਨੀਲੀ ਦੀ ਮੈਂ ਵਾ।
ਵਿਖਾਓ ਤੁਹਾਨੂੰ।
ਹਾਂ, ਥਾਣ ਥੁਣ ਬੜਾ ਕੰਮ ਦਾ ਵਾ।
ਹਾਂ ਹਾਂ, ਗੱਬਣ ਹੈ ਨਾ ਜੀ।
ਆ ਵੇਖੋ ਜੀ, ਗੱਬਣਾ ਹਫਤਾ ਹੀ ਲੈ ਜਾਣਾ ਮੈਂ ਨੇ।
ਹਾਂ, ਹਫਤਾ ਹੀ ਲੈ ਜਾਣਾ।
ਇੱਧਰ ਵੇਖ, ਇੱਧਰ ਅੱਗੇ ਵੀ ਥਾਣ ਵੇਖ ਲਓ ਕੈਮਰਾਮੈਨ ਜੀ, ਇੱਧਰੋਂ ਵਿਖਾ ਦਿਓ।
ਅੱਗੇ ਵੀ ਦਿਖਾ ਦਿਓ, ਇੱਧਰ ਦਿਖਾਓ।
ਹਫਤਾ ਹੀ ਮੈਂ ਲੈ ਜਾਊਗੀ।
ਬਸ ਠੀਕ ਆ, ਤੋਰੋ।
ਕਾਫੀ ਆ, ਅੱਗੇ ਵੀ ਪੈਰਾਂ ਤੇ ਨਿਸ਼ਾਨ ਸੋਹਣੇ ਹੈਗੇ, ਅੱਖਾਂ 'ਚ ਵੀ ਹੈਗੇ ਆ।
ਨਾਲੇ
ਅੱਸੀ ਕੁ ਪਰਸੈਂਟ, ਸੱਤਰ ਅੱਸੀ ਪਰਸੈਂਟ ਨੀਲੀ ਆ।
ਨੀਲੀ ਬਿਲਕੁਲ।
ਹਾਂਜੀ, ਦੂਜਾ ਸੂਆ ਵਾ।
ਆ ਦੇਖੋ, ਦੇਖੋ
ਇੱਧਰ ਆ ਜਾਓ, ਇੱਥੇ ਵੇਖੋ। ਚੰਗੀ ਆ, ਬਹੁਤ ਸੋਹਣੀ ਆ, ਫੇਰ ਵੀ ਝੋਟੀ ਮੈਂ ਵਾਂ।
ਚੰਗੀ ਝੋਟੀ ਹੈ ਜੀ, ਵੇਖੋ ਕਰਾਂ ਦੇ।
ਇੱਧਰ ਬਾਹਰ ਭਾਵੇਂ ਕੱਢ ਦਿਓ, ਕੋਈ ਗੱਲ ਨਹੀਂ।
ਬਾਹਰ ਬਾਹਰ ਕੱਢ ਲਓ, ਬਾਹਰ ਕੱਢ ਲਓ।
ਐ ਲੰਮੀ ਤੋਰ ਕੇ ਆਊ ਵੀ ਸਾਰੀ ਮਗਰ ਨੂੰ, ਹਫਤਾ ਹੀ ਲੈ ਜੂਗੀ ਮੈਂ।
ਬਸ ਬਸ, ਆ ਜਾਓ ਜੀ, ਆ ਜਾਓ। ਲਿਆ ਚਲੋ,
ਚੰਗੀ ਪਾਲੀ ਪੂਲੀ ਆ ਮੈਂ ਸੰਦੀਪ ਜੀ, ਮੈਂ ਬਸ ਹਫਤਾ ਕੱਚੀ ਕੱਚੀ ਆ, ਤੇ ਹਫਤੇ ਨੂੰ ਮੈਂ ਮਸਲਾ ਵਾ ਵੀ ਲੱਸੀ ਲੁੱਸੀ ਪੀਊਗਾ ਬੰਦਾ ਵਿਸਾਖੀ ਤੇ, ਹਨਾ।
ਪੂਰੀ ਬੜੀ ਬਾਈ ਜੀ। ਹਾਂ, ਪੂਰੀ ਬਣ ਜਾਣੀ ਚਲੋ। ਬਸ ਨਜ਼ਾਰੇ ਲਓ ਵਧੀਆ।
ਹਫਤਾ ਲੈ ਗਈ ਵਿਸਾਖੀ ਤੇ ਲੱਸੀ ਲੁੱਸੀ ਪੀਊਗਾ ਚੰਗੀ ਵਧੀਆ, ਹਨਾ।
ਹਾਂਜੀ ਹਾਂਜੀ,
ਇਹ ਸੰਦੀਪ ਜੀ ਦਵਾਂਗੇ ਇਕਹੱਤਰ ਹਜ਼ਾਰ ਰੁਪਈਏ ਤੇ ਪੰਜ ਸੌ ਛੋਟ ਹੋ ਜਾਊਗੀ, ਸਾਢੇ ਸੱਤਰ ਦੀ ਹੋ ਗਈ।
ਇਕਹੱਤਰ ਹਜ਼ਾਰ ਦੀ, ਪੰਜ ਸੌ ਛੋਟ, ਸਾਢੇ ਸੱਤਰ ਦੀ। ਚਲੋ ਆਹ ਜੀ।
ਇਹ ਸੰਦੀਪ ਜੀ ਨੌਵੇਂ ਮਹੀਨੇ ਚ ਮਈ ਆ,
ਅੱਛਾ,
ਚੰਗਾ ਮੋਟਾ ਮਾਟਾ ਥਾਣ ਲੱਗਾ ਇਹਦੇ ਕੋਲ।
ਹੂੰ, ਦਿਖਾਓ।
ਅੱਗਿਓਂ ਵੀ ਕੈਮਰਾਮੈਨ ਜੀ ਵਿਖਾਓ।
ਠੀਕ ਆ।
ਚੰਗੇ ਬੰਦੇ ਆਪਣੇ ਸੱਜਣੇ ਜਿੰਨਾ ਕੋਲ ਲਈ ਆ, ਡੇਟ ਵੀ ਦੇ ਦਾਂਗੇ ਜਿਹੜੀ ਡੇਟ ਦੀ ਇਹ ਨੌਵੇਂ ਮਹੀਨੇ ਚ ਚੱਲ ਗਈ ਆ ਨੌਵੇਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ,
ਤੇ ਜਾਸੂਆਂ ਸੋਹਣਾ ਚੰਗੀ ਰਾਜੀ ਮੈਂ ਵਾਂ,
ਚੰਗੀ ਚੰਗੀ ਰਾਜ ਬਸ। ਲਓ ਜੀ, ਇਹ ਵੀ ਦੇਖੋ।
ਇਹ ਪਾਲ ਜੋਲ ਬੜਾ ਮੈਂ ਇਹਦੇ ਕੋਲ।
ਆ
ਹੁਣ ਇਹੋ ਮਹੀਨਾ ਜਾ ਕੇ ਡੇਢ ਪੌਣੇ ਦੋ ਸਾਂਭੋ ਤੇ ਨਜ਼ਾਰੇ ਲਓਗੇ ਮੁੜ ਕੇ, ਹਨਾ।
ਬਸ ਨਜ਼ਾਰੇ ਭਾਜੀ, ਨਜ਼ਾਰੇ।
ਇਹ ਵੱਡੀ ਆ ਜਦੋਂ ਸੋਨਾ ਵਾ ਬਸ।
ਜਦੋਂ ਸੋਣਾ ਨਾ ਪੂਰੇ ਨਜ਼ਾਰੇ ਲੈਣਗੇ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਬਸ ਠੀਕ।
ਵੱਡੀ ਆ ਸੰਦੀਪ ਜੀ ਮੈਂ, ਬਹੁਤ ਕੱਦ ਕੁੱਦ ਬੜਾ ਮੈਂ ਦੇ ਕੋਲੋਂ, ਪੂਰਾ ਫੁੱਲ ਹਾਈਟ ਆ ਮੈਂ ਕੋ।
ਵੱਡੀ ਵੱਡੀ ਪੂਰੀ ਬਾਈ ਜੀ, ਹਾਂ ਪੂਰਾ ਪੂਰਾ ਕਰਦਾ।
ਪੰਜਾਹ ਹਜ਼ਾਰ ਦਾ ਤਾਂ ਵੈਸੇ ਧੰਨ ਵਾ ਇਹ।
ਬਿਲਕੁਲ।
ਇਹ ਸੰਦੀਪ ਬਵੰਜਾ ਹਜ਼ਾਰ ਦੀ, ਸਿਰਫ ਪੰਜਾਹ ਹਜ਼ਾਰ ਦਾ ਵੈਸੇ ਧੰਨ ਵਾ ਇਹ, ਜਿੰਨੀ ਕੁ ਹੈਗੀ ਨਾ ਵਜਨ ਦੇ ਵਿੱਚ, ਸਿਰਫ ਦੋ ਕੁ ਹਜ਼ਾਰ ਹੀ ਵੱਧ ਕੀਤਾ ਵਾ ਤੇ ਬਵੰਜਾ ਹਜ਼ਾਰ ਦੀ ਪੰਜ ਸੌ ਹੀ ਛੋਟ ਹੋ ਗਈ।
ਹਾਂਜੀ, ਬਵੰਜਾ ਹਜ਼ਾਰ ਜੀ। ਬਿਲਕੁਲ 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 ਜੀ। ਚਲੋ ਪੰਜ ਸੌ ਹੀ ਛੋੜ ਆ ਜਾਓ। ਇਹ ਵੀ ਗੱਬਣੀ ਆ।
ਇਹ ਵੀ ਗੱਭਣ ਆ ਜੀ।
ਲਓ ਜੀ, ਇਹ ਵੀ ਗੱਬਣੀ ਆ।
ਇਹ ਸੰਦੀਪ ਜੀ ਚੌਥੇ ਮਹੀਨੇ ਜਾਂ ਥਾਣ ਥੁਣ ਵੇਖ ਕੇ ਨਾ ਸਪੈਸ਼ਲ ਇਹਦਾ ਵਿਖਾਇਓ ਕੈਮਰਾ।
ਅੱਛਾ, ਦੁੱਧ ਕਿੰਨਾ ਜੀ?
ਦੁੱਧ ਸੰਦੀਪ ਜੀ ਮੇਰੇ ਮਨ ਨਾਲ ਡੇਅਰੀ ਦੀ ਮੈਂ ਵਾਂ, ਇਹ ਕਿਸੇ ਦੇ ਘਰ ਜਾ ਕੇ ਘੱਟ ਹੀ ਦਿੰਦੀਆਂ ਵਾ।
ਹਾਂਜੀ,
ਮੈਂ ਤੇ ਦੋ ਢਾਈ ਕਿਲੋ ਚੋਇਆ ਵਾ, ਉਹਨਾਂ ਕੋ ਪੰਜ ਦਿੰਦੀ ਸੀ, ਇਹ ਦੋ ਢਾਈ ਦਿੱਤਾ ਇਹਨੇ।
ਹਾਂ ਬਸ। ਹਾਂਜੀ, ਬਸ ਬਸ ਨਾ ਸਮਝ ਗਏ।
ਤੇ ਇਹਨੂੰ ਨਾ ਸਮਝ ਕੇ ਲੈ ਲਓ, ਤੇ ਜੇ ਕੋਈ ਅੱਗੇ ਜੁਰਤ ਵਾਲਾ ਹੋਇਆ ਤੇ ਭਾਵੇਂ ਚਾਰ ਕਿਲੋ ਚੋਈ ਵੀ ਜਾਵੇ।
ਮਤਲਬ ਚਾਰ ਮਹੀਨੇ ਗੱਭਣਾ
ਨਹੀਂ, ਚਾਰ ਪੂਰਾ ਘੱਟ ਹੋਊ ਕੁਛ ਦਿਨ, ਮਤਲਬ ਚਾਰ ਦੇ ਕਰੀਬ ਆ।
ਘੱਟ ਆਓ। ਠੀਕ ਆ, ਚਾਰ ਦੇ ਚੈੱਕ ਪਾਸ ਜੀ ਤੇ ਦਿਖਾਓ।
ਚੈੱਕ ਪਾਸ ਇੱਕ ਇਹ ਨਹੀਂ ਪਿਓਰ ਦੂਜਾ ਸੂਆ। ਆ ਵੇਖੋ ਸਿੰਘ ਸਾਨ, ਰੰਗ ਰੁੰਗ ਬੜਾ ਮੈਂ ਦੇ ਕੋਲ।
ਆ ਵੇਖੋ ਵੇਖੋ ਸੋਹਣੀ। ਤੋਰੋ ਤੋਰੋ ਜੀ, ਵੇਖੋ ਕਰਾਂ ਦੇ।
ਹਾਂਜੀ, ਉੱਚੀ ਲੰਮੀ ਫੁੱਲ ਹਾਈਟ, ਇਹ ਹਾਈਟ ਨਹੀਂ ਛੋਟੀ ਫਿਰ ਅੱਗੇ, ਪੂਰੀ ਉੱਚੀ ਲੰਮੀ ਸਿੰਗਲ ਹੱਡੀ ਦੀ, ਸਿੰਗਲ ਹੱਡੀ ਦੀ ਵੱਡੀ ਮੈਂ ਵਾਂ।
ਬਿਲਕੁਲ ਜੀ। ਆ ਸਿੰਗਲ ਹੱਡੀ ਜੀ। ਆ ਜੀ।
ਬਸ ਬਸ ਵੱਡੀ ਮੈਂ ਪੂਰੀ, ਕੱਦ ਚ ਬਹੁਤ ਵੱਡੀ। ਇਹ ਸੰਦੀਪ ਜੀ ਇਕਵੰਜਾ ਹਜ਼ਾਰ ਦੀ, ਪੰਜ ਸੌ ਛੋਟ ਇਹਦੀ ਹੋ ਜਾਊਗੀ।
ਹਾਂਜੀ, ਇਕਵੰਜਾ ਹਜ਼ਾਰ ਜੀ, ਪੰਜ ਸੌ ਹੀ ਛੋੜ। ਚਲੋ ਠੀਕ ਹੈ ਜੀ।
ਆ ਵੀ ਬੜਾ ਤਗੜਾ ਨਗੀਨਾ ਲਿਆਂਦਾ, ਗੱਭਣ ਆਏ। ਸੰਦੀਪ ਜੀ ਇੱਧਰ ਵੇਖੋ ਕੈਮਰਾਮੈਨ ਜੀ,
ਆ ਵੇਖੋ ਵੇਖੋ ਜਰਾ।
ਇਹ ਨਾ ਮੋਟਾ ਮੋਟਾ ਥਾਣ ਲੱਗਾ, ਬੜੀ ਸਾਫ਼ ਕੱਟੀ ਆ, ਚਾਰ ਦੰਦ ਵਾ ਮੂੰਹੋਂ ਸੰਦੀਪ ਜੀ।
ਹਾਂ ਬਸ ਠੀਕ ਆ।
ਇਹਦੀ ਡੇਟ ਜਿਹੜੀ ਆਪਾਂ ਦੇ ਦਾਂਗੇ, ਕੋਈ ਅੱਗੇ ਦਸ ਵੀਹ ਦਿਨ ਲੈ ਜੇ, ਕੋਈ ਪਤਾ ਨਹੀਂ ਇਹਦਾ।
ਹਾਂਜੀ,
ਇੱਕ ਵਾਰ ਇੱਧਰ ਆਇਓ, ਆ ਇੱਕ ਇੱਧਰ ਵੇਖ, ਰੱਖਦੀ ਆ ਕਰੀ ਦੀ ਆ, ਇੱਧਰ ਵੇਖੋ ਮਾਂ, ਬਾਹਲੀ ਜ਼ਿਆਦੀ ਰੀਝ ਨਾ ਪਾਲੀ ਉਹਨਾਂ ਕਿ ਵੱਡੀ ਝੋਟੀ।
ਬਸ ਜੀ ਬਸ। ਆ ਵੇਖੋ ਸੋਹਣੀ ਝੋਟੀ ਬਾਈ ਜੀ, ਹਨਾ? ਹੂੰ ਹਾਂ, ਕਿੰਨੇ ਮਹੀਨੇ ਗੱਭਣੇ ਜੀ?
ਇਹ ਆ ਮੈਂ ਸਾਰੀ ਸਾਰੀ ਡੇਟ ਦੇ ਦੇਣਾ ਜਿਹੜੀ ਮੈਨੂੰ ਦਿੱਤੀ ਆ।
ਠੀਕ ਆ ਠੀਕ ਆ। ਲਓ, ਵੱਡੀ ਝੋਟੀ ਆ, ਬੜੀ ਵੇਖ ਲਓ ਕਿੰਨੀ ਆ।
ਵੱਡੀ ਝੋਟੀ ਆ, ਪਾਲ ਵੇਖ ਝੋਟੀ ਕੋ ਕਿੰਨਾ
ਹਾਂ,
ਲੈ, ਬਹੁਤ ਪਾਲ
ਚੱਲਣ ਦੋ। ਆ ਵੇ।
ਸੰਦੀਪ ਜੀ, ਕਿਤੇ ਹੱਥ ਨਹੀਂ ਧਰ ਦਿੰਦੀ ਜਿੱਡੀ ਰੀਨਾ ਨਾ ਪਾਲੀ ਆ।
ਨਹੀਂ ਬਾਈ ਜੀ, ਬਹੁਤ ਸੋਹਣੀ ਝੋਟੀ ਆ।
ਚਲੋ ਉਹਨਾਂ ਦੀ ਮਜਬੂਰੀ ਉਹਨਾਂ ਦੇਤਾ। ਥਣ ਥੁਣ ਬੜਾ ਮੋਟਾ ਲੱਗਾ ਵਾ, ਬੜਾ ਹੀ ਪਿਆਰਾ ਥਣ ਲੱਗਾ।
ਆ ਖਾਓ ਖਾਣਾ ਖਾਓ।
ਸਿੰਘ ਕਿਸੇ ਪਾਸਿਓਂ ਵੀ ਨਾ ਮੈਂ ਹੱਥ ਨਹੀਂ ਧਰਨ ਦਿੰਦੀ।
ਆ ਆ ਆ ਵੇਖ, ਠੀਕ,
ਵੇਖ ਇੰਨੀ ਥਾਲੀ ਫੁੱਟੀ ਆ। ਆਪਾਂ ਜਿਹੜੀ ਡੇਟ ਦਵਾਂਗੇ ਨਾ ਆਪਣੀ ਅਗਲਾ ਚੈੱਕ ਕਰਾ ਲੇ।
ਬਿਲਕੁਲ।
ਉਹਨਾਂ ਦਾ ਕਹਿਣਾ ਵਾ ਪੰਜੀ ਤਰੀਕ ਤੋਂ ਇਹਨੂੰ ਅੱਠਵਾਂ ਮਹੀਨਾ ਲੱਗ ਗਿਆ, ਪੱਚੀ ਤੋਂ ਅੱਠਵਾਂ ਲੱਗ ਗਿਆ।
ਅੱਛਾ, ਪੱਚੀ ਤਰੀਕ ਅੱਠ ਮਹੀਨੇ ਲੱਗ। ਠੀਕ ਆ,
ਇਹ ਪੰਜਾਂ ਦੀ ਵੀ ਉਹਨੇ ਚ ਵਿਕਦੀ, ਛਿਆਂ ਦੀ ਵੀ ਉਹਨੇ ਚ ਵਿਕਦੀ ਆ।
ਬਿਲਕੁਲ ਜੀ
ਮੈਂ ਡੇਟ ਕੋ ਦਿੱਤੀ ਜਿਹੜੀ ਮੈਨੂੰ ਨਾ ਡੇਟ ਦਿੱਤੀ ਆ, ਠੀਕ ਆ ਨਾ।
ਬਿਲਕੁਲ ਜੀ, ਸਹੀ ਸਹੀ ਗੱਲ।
ਇਹ ਮੇਰਾ ਵੀਰ ਵੱਧ ਤੋਂ ਵੱਧ ਕੋਈ ਇੱਕ ਮਹੀਨਾ ਘਪਲਾ ਕਰ ਸਕਦਾ, ਕਈ ਕਈ ਵਿੱਚ ਘਰਾਂ ਵਾਲੇ ਮਹੀਨਾ ਪਾ ਲੈਂਦੇ ਆ, ਪਰ ਉਹਦਾ ਇਹ ਡੇਟ ਫੜ ਲੈਣੀ, ਕਈ ਵਾਰ ਡੰਗਰ ਨੂੰ ਪਾਲਣਾ ਹੁੰਦਾ ਵਾ, ਹਨਾ ਹਨਾ।
ਹਾਂਜੀ, ਪਾ ਲੈਂਦੇ। ਹਾਂਜੀ, ਪਾ ਲੈਣਾ, ਬਿਲ- ਬਿਲਕੁਲ ਜੀ।
ਉਹਨਾਂ ਮੈਨੂੰ ਆਖਿਆ ਵੀ ਅੱਠਵਾਂ ਮਹੀਨਾ ਪੰਜੀ ਤਰੀਕ ਤੋਂ ਲੱਗ ਗਿਆ, ਠੀਕ ਆ ਨਾ।
ਠੀਕ ਆ,
ਕੱਟੀ ਬਹੁਤ ਮਤਲਬ ਵੇਚਣ ਵਾਲੀ ਨੇ, ਕੋਈ ਮਜਬੂਰੀ ਸੀ ਉਹਨਾਂ ਬੰਦਿਆਂ ਨੇ ਵੇਚ ਦਿੱਤੀ ਹੈਗੀ ਆ। ਆਪਾਂ ਦੇਵਾਂਗੇ ਅਠਵੰਜਾ ਹਜ਼ਾਰ ਦੀ,
ਠੀਕ ਹੈ ਬਾਈ ਜੀ। ਨਹੀਂ ਠੀਕ ਆ।
ਸਮਝ ਲਾ ਵੀ ਤਿੰਨ ਮਹੀਨੇ ਕੀ
ਦੇਖੋ ਹੁਣ ਸਭ ਨੂੰ ਪਤਾ ਜੀ, ਇਹੋ ਜਿਹੀ ਕੋਈ ਚੰਗੀਆਂ ਝੋਟੀਆਂ ਖਾਣੇ ਨਿਕਲਣੀਆਂ ਕਿੰਨੀਆਂ ਮਿਲਦੀਆਂ।
ਐਨੀ ਕੱਟੀ ਤੇ ਪੰਜਾਹ ਦੀ ਉਦਾਂ ਹੀ ਆਉਂਦੀ ਆ।
ਹਾਂ ਬਿਲਕੁਲ।
ਤੇ ਇਹ ਜੇ ਮੰਨ ਲਾ ਇੱਕ ਪਰਸੈਂਟ ਇੱਕ ਪਰਸੈਂਟ ਮੰਨ ਲੈਨੇ, ਜੇ ਉਹਨਾਂ ਉਹ ਵੀ ਨਾ ਵਿੱਚ ਵੀ ਪਾ ਲਿਆ ਹੋਊਗਾ ਤੇ ਤਾਂ ਵੀ ਸੱਤਵੇਂ ਚ ਤੇ ਜਾਂਦੀ ਆ।
ਹਾਂ ਜਾਂਦੀ ਜਾਂਦੀ।
ਪਰ ਲੈਣੀ ਆਪਾਂ ਅੱਠਵੇਂ ਦੀ ਸਮਝ ਕੇ, ਕਿਉਂਕਿ ਉਹਨਾਂ ਡੇਢ ਬੰਦੇ ਝੂਠ ਵਾਲੇ ਨਹੀਂ ਸੀ, ਡੇਢ ਡਾਟ ਉਹਨਾਂ ਮੈਨੂੰ ਵਿਖਾਈ ਆ, ਪਰ ਇੱਕ ਪਰਸੈਂਟ ਕਦੇ ਹੋ ਵੀ ਜਾਵੇ ਤੇ ਸਾਨੂੰ ਫੋਨ ਨਹੀਂ ਕਰਨਾ।
ਬਿਲ ਬਿਲਕੁਲ ਸੀ, ਠੀਕ ਹੈ, ਠੀਕ ਹੈ, ਬਸ ਠੀਕ ਆ।
ਅਸੀਂ ਇਹਨੂੰ ਭਾਵੇਂ ਛੇ ਮਹੀਨੇ ਦੇ ਕਹੀ ਤਾਂ ਵੀ ਸਾਡੀ ਇੰਨੇ ਦੀ ਵਿਕੀ, ਪਰ ਆਪਾਂ ਨੂੰ ਜਿਹੜੀ ਉਹਨਾਂ ਗੱਲ ਕਹੀ ਆਪਾਂ ਉਹੀ ਗੱਲ ਕਵਾਂਗੇ।
ਵੇਖਦੀ ਵੇਖਦੀ ਬਿਲਕੁਲ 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 ਜੀ ਬਿਲਕੁਲ।
ਇਹ ਸੰਦੀਪ ਬੱਚੀ ਹੁਣੇ ਸੂ ਕੇ ਹਟੀ ਆ, ਪਹਿਲਾ ਸੂਆ, ਪਹਿਲਾ ਸੂਆ, ਮਗਰ ਬੱਚੀ, ਪ੍ਰਿੰਟ ਬਹੁਤ ਬੱਚੀ ਕੋ, ਥਾਣ ਵੀ ਇੰਨਾ ਸਪੈਸ਼ਲ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ, ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ ਵੀ ਇੰਨਾ ਥਾਣ ਸਪੈਸ਼ਲ ਵਾ।
ਪਹਿਲਾ ਸੂਆ ਜੀ ਦੂਜਾ? ਅੱਛਾ ਪਹਿਲਾ ਸੂਆ ਵੀ। ਹਾਂ ਥਣ ਬੜਾ ਸੋਹਣਾ ਲੱਗਿਆ ਜੀ। ਆ
ਅਜੇ ਪੰਜ ਕੁ ਮਿੰਟ ਮਗਰ ਵੀ ਟੌਪ ਦੀ ਬੱਚੀ, ਤੇ ਲੇਵਾ ਫਿਕਸ, ਲੇਵਾ ਫਿਕਸ, ਲੇਵਾ ਦੁੱਧ ਵਾਲਾ।
ਬੱਚੀ ਮਗਰ ਆ ਗਿਆ ਨਾ। ਲਓ ਜੀ ਬੱਚੀ ਮਗਰ ਆ। ਹਾਂ ਫਿਕਸ।
ਇਧਰ ਵੇਖਿਓ ਗਾੜੀ ਮੂੰਹ ਮਾ ਕਿੰਨਾ ਸੋਹਣਾ, ਇਧਰ ਵੇਖੋ ਬਾਹਲਾ ਸੋਹਣਾ ਮੂੰਹ ਮਾ ਸੰਦੀਪ ਜੀ ਲੱਗਾ ਵੇਖ ਹਨਾ।
ਵੇਖੋ ਕਰਾ ਮੂੰਹ ਮਾ। ਹਾਂ ਨਹੀਂ ਠੀਕ ਠੀਕ ਆ ਬਿਲਕੁਲ। ਚਲੋ ਤੋਰੋ। ਲਓ ਜੀ ਵੇਖੋ ਕਰਾ ਦੀ ਫਿਕਸ ਲੇਵੇ ਦੀ ਵੈੜ, ਦੋ ਤਲਾ ਲੇਵਾ।
ਵੇਖੋ ਫਿਕਸ ਲੇਵੇ ਦੀ ਵੈੜ ਵਾ, ਬਿਲਕੁਲ ਦੁੱਧ ਵਾਲਾ ਸਾਰਾ ਲੇਵਾ ਜੀ, ਚੰਗਾ ਮੋਟਾ ਥਣ ਲੱਗਾ।
ਬਸ ਬਸ
ਪਛਾਣ ਪਛਾਣ ਲੈ ਇਹਨੂੰ ਲੈ, ਬੱਚੇ ਦਾ ਕਰਨਾ ਉਹਨੇ, ਬੱਚੇ ਦਾ ਕਰਨਾ, ਬੱਚੇ ਦਾ ਕਰਨਾ।
ਲਿਆ ਲਿਆ ਕੋਈ ਨਹੀਂ, ਬੱਚੇ ਦਾ ਕਰ ਤਾਈਓ ਤੋਂ
ਆ ਜਾਓ ਬੱਚੇ ਤੇ ਲੈ ਜਾਓ, ਜੇ ਨਾ ਕੋਈ ਗੱਲ ਨਹੀਂ, ਬੱਚੇ ਦਾ ਕਰਨਾ, ਕੋਈ ਗੱਲ ਕੋਈ ਗੱਲ ਨਹੀਂ, ਬੱਚੇ ਤੇ ਆਉਣ ਦੇ।
ਲਿਆਓ ਬਸ ਜੀ ਬਸ ਬਸ ਵੇਖੋ ਨਹੀਂ ਮੋਟਾ ਪੂਰਾ ਥਣ ਲੱਗਾ।
ਨਹੀਂ ਬਹੁਤ ਮੋਟਾ ਥਣ ਸੰਦੀਪ। ਹਾਂਜੀ
ਹਾਂ ਗੋਰੇ ਇਧਰ ਹਾਂ ਠੀਕ ਹੈ ਚਲ ਠੀਕ ਹੈ।
ਇੱਧਰ ਤੇ ਕਿੰਨਾ ਮੋਟਾ ਥਣ ਲੱਗਾ, ਮਗਰ ਬੱਚਾ ਸੋਹਣਾ ਦੇ ਦਿੱਤਾ। ਪਹਿਲਾ ਸੂਆ ਵਾ ਸੰਦੀਪ ਜੀ, ਇਹ ਦਵਾਂਗੇ ਉਣੰਜਾ ਹਜ਼ਾਰ, ਪੰਜ ਸੌ ਛੋੜ ਵੀ ਹੋਊ, ਠੀਕ ਵਾ ਨਾ।
ਉਣੰਜਾ ਹਜ਼ਾਰ ਦੀ ਛੋਟ ਪੰਜ ਸੌ ਸਾਢੇ ਅਠਤਾਲੀ ਦੀ
ਸਾਢੇ ਅਠਤਾਲੀ ਦੀ ਐਡੀ ਵੈੜ ਨਹੀਂ ਆ ਸੰਦੀਪ ਜੀ ਮਿਲਦੀ, ਜਿੰਨਾ ਵੈੜ ਕੋ ਪ੍ਰਿੰਟ ਵਾ, ਜਿੰਨੀ ਸੋਹਣੀ ਆ, ਬਾਕੀ ਸਭ ਕੁਛ ਇਹਦਾ ਨਿਕਲ ਗਿਆ, ਜਾ ਕੇ ਦੁੱਧ ਹੀ ਚੋਣਾ।
ਨਹੀਂ ਸਣੀ। ਬਿਲਕੁਲ ਬਿਲਕੁਲ ਹਾਂਜੀ ਬਿਲਕੁਲ। ਦੋ ਦੀ ਜੋ
ਬਾਬੇ ਦੀ ਕਿਰਪਾ ਸ਼ਾਮਾਂ ਤੱਕ ਇਹਨੇ ਚੌਂਕੜੇ ਦੀ ਜੇਰ ਵੀ ਸੁੱਟ ਦੇਣੀ ਹੈਗੀ, ਠੀਕ ਆ ਨਾ।
ਛੱਡ ਦੇ।
ਤੇ ਸਾਰੀ ਸੋਨੇ ਵਰਗੀ ਕਰਕੇ ਲੈ ਉਹ ਬੱਚੀ।
ਵਾਹ ਜੀ ਵਾਹ। ਜਰਸੀ ਆ ਗਈ।
ਜਰਸੀ ਵੀ ਆਪ ਦੀ ਕੱਢਿਓ ਬਾਹਰ ਹੈਗੀ, ਪਹਿਲਾਂ ਅਜੇ ਦੋਂਦੀ ਜਾਂ ਚੌਗੀ ਹੋਊਗੀ, ਦੋਂਦੀ ਜਾਂ ਚੌਗੀ ਹੋਊਗੀ
ਪਹਿਲਾ ਸੂ ਦੂਜਾ ਜੀ? ਅੱਛਾ ਦੋਂਦੀ ਜੋਗੀ। ਲਿਆਓ ਜੀ ਗੱਭਣੀ ਹੈ ਨਾ ਜੀ।
ਗੱਪਾਂ, ਅਜੇ ਦਿਨ ਵੀ ਦਸ ਲੈ ਜੂਗੀ।
ਲਓ ਜੀ ਵੇਖੋ ਕਰਾਂ ਆ ਇੱਧਰ ਆਓ
ਇੱਧਰ ਲੈ ਆਓ, ਇੱਧਰ ਵਿਖਾ ਦਿੰਦੇ ਫੇਰ ਸੰਦੀਪ ਜੀ, ਇੱਧਰ ਵੇਖੋ ਬਸ ਵੇਖ ਪਿਓਰ ਜਰਸੀ, ਨਿੱਕਾ ਜਿਹਾ ਮੂੰਹ ਲੱਗਾ, ਦੋਂਦੀ ਜਾਂ ਚੌਗੀ ਜੀ ਚਾਰ ਦਾ, ਠੀਕ ਹੈ ਨਾ।
ਵੇਖੋ ਵੇਖੋ ਜਰਸੀ ਪਿਓਰ। ਹੂੰ ਦੋ ਜਾਂ ਜਾਂ ਚਾਰ ਤੋਰੋ।
ਕਿੰਨਾ ਸੋਹਣਾ ਮੂੰਹ ਮਾ ਲੱਗਾ
ਥਣ ਮੂੰਹ ਮਾ ਦਿਖਾਓ ਚੰਗੀ ਤਰ੍ਹਾਂ ਤੇ ਗੁਰੂ ਥਣ ਦਿਖਾ ਆ
ਤੇ ਜਿੱਦਾਂ ਮਰਜੀ ਠੰਡੀ ਠੰਡੀ ਵੜੀ ਆ, ਬੜੀ ਸਾਫ਼ ਵੱਛੀ ਥੱਲੇ ਵੇਖ। ਅਜੇ ਹਫਤਾ ਹੀ ਭਾਵੇਂ ਦਸ ਦਿਨ ਲੱਗ ਕੋਈ ਪਤਾ ਨਹੀਂ ਹੁੰਦਾ। ਲੈ ਆਓ, ਬਹੁਤ ਸੋਹਣਾ ਮੂੰਹ ਲੱਗਾ, ਬਾਹਲੀ ਚੰਗੀ ਆ ਵੱਛੀ। ਪਤਾ ਕੀ ਗੱਲ ਵਾ ਤੇ ਕਹਿਣ ਨੂੰ ਤੇ ਚਲੋ ਸਾਰਾ ਕੁਝ ਮਿਲੀ ਜਾਂਦਾ ਵਾ, ਵੀ ਮੈਂ ਆਖਾਂ ਕਿਸੇ ਦੇ ਡੇਰੇ ਤੇ ਸਾਰੇ ਡੇਰਿਆਂ ਤੇ ਮਿਲੀ ਜਾਂਦੀਆਂ ਵਾ ਹਨਾ, ਪਰ ਇਹ ਆ ਵੀ ਵੱਛੀ ਨੂੰ ਥਾਣ ਬੜਾ ਸਪੈਸ਼ਲ ਲੱਗਾ ਵਾ, ਤੇ ਬਾਕੀ ਦਿਨ ਚ ਦਸ ਵਾਰਾਂ ਝੋਲਾ ਭਾਵੇਂ ਹਨਾ, ਵੀ ਇੰਨੀ ਠੰਡੀ ਵੱਛੀ ਹੈਗੀ ਆ।
ਬਿਲਕੁਲ ਮਿਲੀ ਜਾਂਦਾ ਭਾਈ ਜੀ, ਮਿਲੀ ਜਾਂਦਾ ਬਿਲਕੁਲ। ਹਾਂ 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 ਬਸ ਜੀ ਬਸ ਬਸ। ਹਾਂਜੀ
ਸੰਦੀਪ ਜੀ ਅਠਾਈ ਹਜ਼ਾਰ ਤੇ ਛੋੜ ਵੀ ਪੰਜ ਸੌ, ਸਾਢੇ ਸਤਾਈ ਦੇਣਾ ਵਾ, ਇੰਨਾ ਲੱਭਦਾ ਨਹੀਂ।
ਠੀਕ ਆ। ਛੋੜ ਵੀ ਬੰਦ ਫਿਰ।
ਇੱਕ ਨਗੀਨਾ ਇੱਧਰ ਆ ਕੈਮਰਾਮੈਨ, ਇੱਧਰ ਆ, ਇੱਧਰ ਵੇਖ ਕੱਟੀ, ਇਹਦੀ ਸਿੰਗੀ ਵਿਖਾਉਣਾ ਬਾਹਰ ਕੱਢ ਕੇ, ਖੁਦ ਕੱਢਿਓ ਮਾੜਾ ਜਿਹਾ।
ਕੱਟੀ ਕੱਟੀ ਦੀ ਲਿਆ ਕੱਢੋ ਬਾਹਰ।
ਲਿਆਓ ਜੀ ਕਰਾਂ ਦੀ।
ਬਹਿ ਜਾਓ ਇੱਕ ਮਿੰਟ, ਆ ਜਾਓ। ਇਹ ਜਿਹੜੀ ਮਹੀਂ ਆ ਉਹ ਲੈ ਗਏ ਬਠਿੰਡੇ ਵਾਲੇ, ਕਿ ਤੈਨੂੰ ਮਹੀਂ ਵਿਖਾ ਦਿੰਦਾ ਨਾ, ਏਡੀ ਵੱਡੀ ਮੈਂ ਦੀ ਕੱਟੀ, ਕੋਈ ਗੱਲ ਨਹੀਂ ਕਰਦਾ, ਪੂਰੀ ਕਾਲੀ।
ਅੱਛਾ ਅੱਛਾ ਜੀ,
ਇੱਧਰ ਵਿਖਾ ਲਿਆ ਸਿੰਘ ਤੇ ਇੰਨੀ ਕੋਕੀ ਹੈ ਨਾ, ਇਹ ਇਹ ਇੱਧਰ ਵੇਖਿਓ ਕੈਮਰਾਮੈਨ, ਆ ਵਿਖਾਇਓ।
ਸਿੰਘ ਨਾਲ ਜੋੜੂ।
ਇਹ ਕਿਤੇ ਨਾ ਰੁਪਈਆ ਨਹੀਂ, ਉਂਗਲ ਵੀ ਨਹੀਂ ਲੰਘਣੀ ਅੱਜ, ਇੰਨਾ ਨਿੱਕਾ ਨਿੱਕਾ ਸਿੰਘ ਵਾ।
ਹਾਂ, ਨਹੀਂ ਨਹੀਂ, ਤੋਰੋ,
ਚੱਲ ਓਏ, ਚੱਲ ਓਏ,
ਚੱਲ
ਆਈ ਸ਼ਾਬਾਸ਼ ਏ।
ਅਰੇ ਕਾਲ ਆ ਜਾਓ।
ਲੈ ਆ, ਲੈ ਲੈ ਫੜ ਕੇ। ਵੀ ਸੋਹਣੀਆਂ ਰੰਗਬਾਜ਼ ਬਹੁਤ ਵਾ, ਰੰਗ ਆ ਤੇ ਨਿੱਕੀ ਨਿੱਕੀ ਸਿੰਗੀ ਆ, ਤੇ ਮੁੱਲ ਇੱਕੋ ਮਹੀਨੇ ਦੁੱਧ ਦੇ ਪੈ
ਰੰਗ ਵਾ ਪੂਰੇ ਬਾਜੀ ਪੂਰੇ। ਕਿੰਨੇ ਜੀ?
ਇੱਥੋਂ ਥੋੜੀ ਲਿਆਉਣਾ, ਉਹਨੂੰ ਲਿਆਓ। ਇਹਦਾ ਸੰਦੀਪ ਜੀ ਪਝੱਤਰ ਸੌ ਰੁਪਈਆ ਲੈਣਾ ਹੀ ਲੈਣਾ ਵਾ ਬਸ।
ਹਾਂਜੀ, ਹਾਂ, ਪਝੱਤਰ ਸੌ।
ਪਝੱਤਰ ਇੱਕੋ ਮਹੀਨੇ ਦੁੱਧ ਦਾ ਕੰਮ ਆ, ਇੱਕੋ ਮਹੀਨੇ ਦਾ ਪਝੱਤਰ ਸੌ ਰੁਪਈਆ ਲੈਣਾ ਵਾ।
ਬਸ ਚਲੋ ਚਲੋ ਠੀਕ ਆ।
ਜੇ ਕੋਈ ਦੂਰ ਨੇੜੇ ਦਾ ਲਊਗਾ ਤੇ ਕਿਸੇ ਮਈਆਂ ਮੁਈਆਂ ਨਾਲ ਪਾ ਕੇ ਥੋੜਾ ਕਿਰਾਇਆ ਲੱਗ ਜੂ ਉਹਨੂੰ, ਤੇ ਜੇ ਲਾਗੇ ਦਾ ਲਊ ਜਦੋਂ ਮਰਜ਼ੀ ਲੈ ਜੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਇਹੋ ਸੰਦੀਪ ਜੀ ਆਪਣੇ ਕੋਲ ਮਾਲ ਵਾ, ਭਾ ਆਪਣੇ ਵੱਲੋਂ ਤੇ ਬੜੇ ਜਾਇਜ਼ ਕੀਤੇ ਆ।
ਬਸ ਜੀ ਬਸ।
ਹੁਣ ਜੇ ਗਾੜੀਆਂ ਇੱਧਰ ਦੇਖ ਸੰਦੀਪ ਜੀ, ਇੰਨੀ ਠੰਡੀ ਵੈੜ ਵਾ, ਆਪਣੇ ਵੱਲੋਂ ਬੜਾ ਜਾਇਜ਼ ਕੀਤੇ ਆ।
ਹਾਂਜੀ, ਆ ਗਏ ਬਸ ਅਸੀਲ ਬੜਾ ਵੀ।
ਉਸ ਤੋਂ ਬਾਅਦ ਜਿੰਨੇ Sandeep dairy farm ਦੇਖਦੇ ਉਹ ਆਖਣ ਵੀ ਜਾਇਜ਼ ਵਾ, ਕਿਉਂਕਿ ਹਰ ਬੰਦਾ ਆਪਣੀ ਕੋਸ਼ਿਸ਼ ਘੁੰਮ ਫਿਰ ਕੇ ਲਿਆਉਂਦਾ, ਤੇ ਹਰ ਵਾਰਾਂ ਹੀ ਰੇਟ ਕੋਸ਼ਿਸ਼ ਇਹੀ ਹੁੰਦੀ ਹੈ ਕਿ ਘੱਟ ਤੋਂ ਘੱਟ ਹੋ ਜਾਵੇ, ਠੀਕ ਆ ਨਾ।
ਬਿਲਕੁਲ ਬਿਲਕੁਲ ਜੀ। ਆਹੋ, ਕੋਈ ਕਰਦਾ ਕਰਦਾ ਜੀ। ਬਿਲਕੁਲ ਜੀ।
ਤੇ ਬਾਕੀ ਮੇਰਾ ਵੀਰ ਆਨਲਾਈਨ ਉਹਨਾਂ ਵਾਸਤੇ ਜਿਹੜੇ ਮੇਰੇ ਵੀਰ ਮੇਰੇ ਨਾਲ ਵਰਤਦੇ ਆ, ਲੰਮੇ ਸਮੇਂ ਤੋਂ ਮਾਲ ਲੈਂਦੇ ਆ, ਉਹ ਇੱਕ ਇੱਕ ਕਾਲ ਕਰਨ ਉਹਦੇ ਘਰ ਮਾਲ ਪਹੁੰਚਾ ਦੇਣਾ।
ਬਸ ਜੀ ਬਸ।
ਨਵਾਂ ਬੰਦਾ ਆਪਣੀ ਤਸੱਲੀ ਕਰ ਲੇ, ਜਿਹੜੀ ਚੀਜ਼ ਸੂਈ ਆ ਉਹ ਚੋ ਕੇ ਖੜੇ, ਜਿਹੜੀ ਗੱਭਣ ਵਾ ਉਹਦੇ ਥਣ ਪਾਸ ਕਰਕੇ ਖੜੇ। ਹਾਂ, ਥਣ ਦੀ ਸਿਰਫ ਇਹੋ ਗਰੰਟੀ ਹੁੰਦੀ ਵੀ ਗੰਢ ਨਾੜ ਨਹੀਂ ਹੁੰਦਾ, ਕੋਈ ਦਸ ਵੀਹ ਧਾਰਾਂ ਵੱਧ ਜਾਣ ਘੱਟ ਜਾਣ ਕੋਈ ਗਰੰਟੀ ਨਹੀਂ।
ਬਿਲਕੁਲ, ਹਾਂ,
ਜੇ ਕੋਈ ਮਹੀਂ ਵੀ ਹਾਜ਼ਰ ਸੂਈ ਅੱਜ ਦੀ ਖੜਦਾ, ਉਹਨੂੰ ਪੂਰੀ ਪਾਸ ਕਰ ਲਓ, ਜਿੰਨਾ ਚਿਰ ਖਾਲੀ ਨਹੀਂ ਕਰਦੀ ਉਹਦੀਆਂ ਦਸ ਵੀਹ ਧਾਰਾਂ ਵੱਧ ਜਾਣ ਘੱਟ ਜਾਣ ਕੋਈ ਗਰੰਟੀ ਨਹੀਂ।
ਬਿਲਕੁਲ ਸਹੀ ਗੱਲ ਹੈ।
ਐਵੇਂ ਦੋ ਤਿੰਨ ਹਜ਼ਾਰ ਰੁਪਈਏ ਬੱਲੇ ਸੰਦੀਪ ਜੀ ਗਰੰਟੀਆਂ ਦੇ ਕਾਹਦੀਆਂ ਗਰੰਟੀ ਦੇਈ ਜਾਈਏ?
ਨਹੀਂ ਨਹੀਂ, ਬਿਲਕੁਲ ਨਹੀਂ। ਨਹੀਂ
ਕੋਈ ਬੰਦਾ ਵੀ ਮਹੀਂ ਸੂੰਦੀ ਦਾ ਪਤਾ ਨਹੀਂ ਕਹਿ ਸਕਦਾ, ਚਾਰ ਥਣਾਂ ਵੱਧ ਚਾਰ ਧਾਰਾਂ ਵੱਧ ਆ ਕਿ ਘੱਟ ਵਾ ਕਿ ਥਣ, ਕੋਈ ਸਮਝ ਨਹੀਂ ਆਉਂਦੀ, ਨਾ ਹੀ ਗੱਭਣ ਮਹੀਂ ਦੀ ਆਉਂਦੀ।
ਨਹੀਂ ਨਹੀਂ ਨਹੀਂ, ਨਹੀਂ ਪਤਾ ਲੱਗਦਾ ਜੀ। ਨਹੀਂ ਆਉਂਦੇ।
ਜਦੋਂ ਮਹੀਂ ਚੁਆਈ ਹੋ ਕੇ ਅੱਠ ਦਿਨ ਬਾਅਦ ਚ ਸਮਝ ਆਉਂਦੀ ਹੈਗੀ ਆ, ਠੀਕ ਵਾ ਨਾ।
ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਇੰਨੀਆਂ ਕੀ ਗਰੰਟੀਆਂ ਹੁੰਦੀਆਂ ਵਾ। ਬਾਕੀ ਜਿਹੜਾ ਪੁਰਾਣੇ ਬੰਦੇ ਜਾਣਦੇ ਉਹਨਾਂ ਨੂੰ ਪਤਾ ਸਾਡੀਆਂ ਗਰੰਟੀਆਂ ਦਾ, ਤੇ ਨਵੇਂ ਨੇ ਜਿੰਨੇ ਪਾਸ ਕਰਨੀ ਆਪਣੀ ਕਰੋ, ਬੱਚਾ ਲੈਂਦੀ ਤੇ ਲੈ ਜਾਓ, ਨਹੀਂ ਲੈਂਦੀ ਤੇ ਮੇਰੇ ਘਰ ਖੜੀ, ਠੀਕ ਵਾ ਨਾ।
ਬਿਲਕੁਲ ਬਾਜੀ। ਬਸ ਜੀ ਬਸ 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 ਬਸ, ਬਿਲਕੁਲ
ਐ ਆਪਣੀ ਤਸੱਲੀ ਕਰਕੇ, ਪੁਰਾਣੇ ਵਾਸਤੇ ਸਾਰੀਆਂ ਗਰੰਟੀਆਂ, ਨਵਾਂ ਆਪਣੀ ਤਸੱਲੀ ਕਰ ਲੇ, ਚੰਗੀ ਲੱਗਦੀ ਤੇ ਲੈ ਜੇ, ਨਹੀਂ ਲੱਗਦੀ ਤੇ ਨਾ, ਠੀਕ ਆ ਨਾ।
ਬਿਲਕੁਲ ਜੀ, ਬਿਲਕੁਲ।
ਥੋੜਾ ਜਿਹਾ ਮੁਨਾਫਾ ਵਾ, ਕਿੰਨੇ ਕੁ ਮੁਨਾਫੇ ਆ ਇਹਨਾਂ ਦੇ, ਤਾਂ ਤੁਸੀਂ ਸਮਝ ਹੀ ਲੈਣੇ ਵੀ ਤੁਹਾਡੇ ਵੀ ਘਰਾਂ 'ਚ ਉਹਦੇ ਤੇ ਕਿੰਨੇ ਕਿੰਨੇ ਦੀਆਂ ਵੇਚਦੇ, ਤੇ ਇਹ ਤੁਹਾਡੇ ਘਰਾਂ ਦੀਆਂ ਹੀ ਮਈਆਂ ਵਾ।
ਬਸ ਜੀ ਬਸ ਬਸ ਜੀ ਬਸ ਬਸ,
ਤੇ ਬਾਕੀ ਵੀਰ ਜੀ ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਸੇ ਹੋਰ ਦਾ ਭਲਾ ਹੋ ਜਾਂਦਾ, ਕਿਸੇ ਹੋਰ ਦੇ ਘਰ ਵੀ ਚਲ ਜਾਂਦੀ।
ਬਿਲਕੁਲ ਜੀ।
ਜਿਹੜੇ ਨਹੀਂ ਨਾ ਵੀਡੀਓ ਵੇਖਦੇ ਉਹਨਾਂ ਕੋਲ ਪਹੁੰਚ ਜਾਂਦੀ ਹੈ, ਹਨਾ।
ਉਹ ਨਾ ਪਹੁੰਚ ਜਾਂਦੇ ਜੀ।
ਉਹਨਾਂ ਕੋਲ ਕਿਸੇ ਨੇ ਮਾਲ ਲੈਣਾ ਹੁੰਦਾ ਉਹਦੇ ਪਸੰਦ ਆ ਜਾਂਦਾ ਹੈਗਾ ਵਾ।
ਹਾਂਜੀ,
ਤੁਹਾਡੇ ਇੱਕ ਸੁੱਚ ਦੱਬਣ ਨਾਲ ਕਈਆਂ ਦੇ ਕਈਆਂ ਘਰਾਂ 'ਚ ਮੈਂ ਚੱਲ ਜਾਂਦੀ ਆ, ਠੀਕ ਵਾ ਨਾ।
ਚਲੇ ਜਾਂਦੇ ਜੀ, ਬਿਲਕੁਲ ਜੀ।
ਕਈ ਚੰਗੇ ਬੰਦਿਆਂ ਦੇ ਸਾਨੂੰ ਵਿਚਾਰ ਸੁਣਨ ਨੂੰ ਮਿਲ ਜਾਂਦੇ ਆ।
ਮਿਲ ਜਾਂਦੇ ਬਾਜੀ, ਮਿਲ ਜਾਂਦੇ।
ਇਸ ਕਰਕੇ ਬੇਨਤੀ ਆ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਕਮੈਂਟ ਕਰਿਆ ਕਰੋ, ਇਹ ਇਦਾਂ ਹੀ ਚੱਲਦਾ ਰਹੇ ਸਿਲਸਿਲਾ।
ਤੁਹਾਡੇ ਵਾਸਤੇ ਵੀ ਚੰਗਾ ਤੇ ਸਾਡੇ ਵਾਸਤੇ ਵੀ, ਠੀਕ ਵਾ ਨਾ?
ਬਸ ਜੀ ਬਸ ਬਸ, ਬਿਲਕੁਲ ਜੀ,
ਸਾਰਿਆਂ ਨੂੰ ਇਹੋ ਹੀ ਬੇਨਤੀ ਕਰਦੇ ਆ ਵੀ ਜਿੰਨਾ ਹੁੰਦਾ ਵੱਧ ਤੋਂ ਵੱਧ ਸੋਹਣੇ ਕਮੈਂਟ ਕਰਿਆ ਕਰੋ, ਤੇ ਜੇ ਕੋਈ ਗਲਤੀ ਵੀ ਇਨਸਾਨ ਕੋਲ ਹੁੰਦੀ ਤੇ ਨੰਬਰ ਵਿੱਚ ਵਾ, ਠੋਕ ਕੇ ਫੋਨ ਕਰਿਆ ਕਰੋ, ਹਨਾ?
ਬਿਲਕੁਲ ਜੀ। ਆਹ ਸਹੀ ਗੱਲ ਹੈ, ਬਿਲਕੁਲ ਜੀ।
ਵੀ ਤੂੰ ਮਾੜਾ, ਤੂੰ ਮਾੜਾ, ਮੂੰਹ ਤੇ ਕਹਿ ਤੂੰ ਮਾੜਾ, ਹਨਾ?
ਮਾਮਾ ਬਸ ਨਾ ਨਾ ਕਮੈਂਟ ਕਰਨ ਦਾ ਕੀ ਫਾਇਦਾ ਜੀ।
ਜੇ ਕੋਈ ਜੇ ਮੰਨ ਲਾ ਕਿਸੇ ਨੂੰ ਹੁੰਦੀ ਵੀ ਹੈ ਨਾ, ਸਿੱਧਾ ਉਹਨੂੰ ਕਹਿ ਤੂੰ ਮਾੜਾ, ਠੀਕ ਵਾ ਨਾ?
ਹਾਂਜੀ, ਮਾੜਾ ਬਸ, ਬਿਲਕੁਲ।
ਅਸੀਂ ਮਾੜੇ ਨਹੀਂ ਹੋਣਗੇ, ਸਾਡੇ ਵੀ ਮਗਰ ਕੋਈ ਹੋਰ ਮਾੜਾ ਖਲੋਤਾ ਹੋਣਾ ਜਿਹਦੇ ਘਰੋਂ ਲਿਆਂਦੀ ਆ, ਠੀਕ ਵਾ ਨਾ?
ਹਾਂ, ਲਿਆਂਦੀ ਆ।
ਉਹਨੂੰ ਆ ਜਾ, ਆ ਜਾ ਤੈਨੂੰ ਘਰ ਖੜੀਏ।
ਹਾਂ,
ਕਈ ਵਾਰ ਦਸ ਦਸ ਹਜ਼ਾਰ ਕੋਲੋਂ ਪਾ ਕੇ ਵੀ ਦਿੱਤੀਆਂ ਹੁੰਦੀਆਂ ਵਾ, ਹਨਾ?
ਤੇ ਫੜਾਈਆਂ ਭਾਜੀ, ਕਈ ਫੜਾਈਆਂ, ਬਿਲਕੁਲ
ਵੀ ਆਹ ਵੇਖ ਲਓ, ਵੀ ਇਹਦੇ ਵਿੱਚ ਜਦੋਂ ਦਸ ਵੀਹ ਤੀਹ ਪੰਜਾਹ ਮਗਰ ਇੱਕ ਮਾੜੀ ਪੈ ਜਾਂਦੀ, ਉਹ ਕੋਲੋਂ ਹੀ ਜਾਂਦੀ ਆ, ਠੀਕ ਹੈ ਨਾ?
ਜਾਂਦੀ ਆ, ਸਹੀ ਗੱਲ ਹੈ ਜੀ।
ਵਪਾਰ ਲੈਣੀ ਇਦਾਂ ਦੀ ਆ। ਤੇ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਇਹ ਵੀਰ ਜੀ ਨੋਟ ਕਰਿਆ ਕਰੋ, ਜ਼ਿਲ੍ਹਾ ਆਪਣਾ ਜਿਹੜਾ ਉਹ ਗੁਰਦਾਸਪੁਰ ਆ। ਸਾਰੀ ਵੀਡੀਓ ਵੇਖਿਆ ਕਰੋ। ਨਜ਼ਦੀਕ ਡੇਰਾ ਬਿਆਸ ਰਾਧਾ ਸੁਆਮੀ ਬਹੁਤ ਹੀ ਮਸ਼ਹੂਰ ਵਾ। ਇੱਕ ਪਾਸਿਓਂ ਸ੍ਰੀ ਹਰਗੋਬਿੰਦਪੁਰ ਲੱਗਦਾ, ਇੱਕ ਪਾਸਿਓਂ ਮਹਿਤਾ ਲੱਗਦਾ ਵਾ। ਇਹ ਤਿੰਨ ਪਾਸਿਓਂ ਜਿੰਦੀ ਮਰਜ਼ੀ ਤੁਸੀਂ ਆ ਸਕਦੇ ਹੈਗੇ ਆ। ਬਾਕੀ ਨੰਬਰ ਕੋਲ ਵਾ, ਜਿੰਨੀਆਂ ਕਮਾਈਆਂ ਵਾ, ਇੰਨੇ ਕੁ ਕੰਮ ਤੇ ਘੰਟੇ ਕੁ ਦਾ ਹੀ ਹੁੰਦਾ ਆਪਣਾ, ਹਨਾ?
ਬਸ ਜੀ ਬਸ ਬਸ, ਬਿਲਕੁਲ ਜੀ।
ਕਿਉਂਕਿ ਤੁਸੀਂ ਪਿਆਰ ਹੀ ਇੰਨਾ ਦਿੰਦੇ ਆ। ਤੇ ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।